Punjab ਸੰਮੇਲਨ ਦੇ ਦੌਰਾਨ ਕੈਬਨਿਟ ਮੰਤਰੀ ਸੰਜੀਵ ਅਰੋੜਾ ਬਠਿੰਡਾ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਆਪਣਾ ਪੱਖ ਜਿਹੜਾ ਕਿ ਸਾਰਿਆਂ ਸਾਹਮਣੇ ਰੱਖਿਆ ਗਿਆ ਤੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਗਈਆਂ, ਤੇ ਆਓ ਸੁਣਦੇ ਹਾਂ।
ਅੱਗੇ ਸਾਡੇ ਜਿਹੜੇ Punjab ਦੇ ਇੰਡਸਟਰੀਲਿਸਟ ਭਰਾਵਾਂ ਦੀ ਸ਼ਿਕਾਇਤ ਹੁੰਦੀ ਸੀ ਕਿ ਜਿਹੜੇ ਬਾਹਰਲੇ ਇਨਵੈਸਟਰ ਆਉਂਦੇ ਆ, ਤੁਸੀਂ ਉਹਨਾਂ ਦਾ ਤਾਂ ਬੜਾ ਜੀ ਆਇਆਂ ਨੂੰ ਕਰਦੇ ਹੋ, ਪਰ ਸਾਨੂੰ ਨਹੀਂ ਤੁਸੀਂ ਪੁੱਛਦੇ। ਹੁਣ ਅਸੀਂ ਜਿਹੜਾ ਇਹ ਚਾਲੂ ਕੀਤਾ ਰੋਡ ਰੋਡ ਸ਼ੋਅ ਦਾ ਸਿਲਸਿਲਾ, ਉਹ ਅਸੀਂ Punjab ਤੋਂ ਹੀ ਚਾਲੂ ਕੀਤਾ। ਅਸੀਂ ਆਪਣੇ ਜਿਹੜੇ Punjab ਦੇ ਸਾਡੇ ਇੰਡਸਟਰੀਲਿਸਟ ਹੈਗੇ, ਜਿਨ੍ਹਾਂ ਨੇ ਆਲਰੇਡੀ ਇਨਵੈਸਟ ਕੀਤਾ ਹੋਇਆ, ਉਹਨਾਂ ਦੀ ਸੇਵਾ 'ਚ ਅਸੀਂ ਪਹਿਲਾਂ ਹਾਜ਼ਰ ਹੋਏ ਆ ਕਿ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਨੂੰ ਖੁਸ਼ ਕਰਨਾ। ਪਹਿਲਾਂ ਤੁਸੀਂ ਅੱਗੇ ਆਪਣੀਆਂ ਐਕਸਪੈਂਸ਼ਨਾਂ ਕਰੋ, ਤੁਸੀਂ ਹੋਰ ਇੰਡਸਟਰੀਆਂ ਲਗਾਓ, ਕਿਉਂਕਿ ਇਹੀ ਸਾਡੇ ਬ੍ਰਾਂਡ ਐਂਬੈਸਡਰ ਹੈ। ਜੇ ਬਾਹਰ ਵਾਲਿਆਂ ਨੇ ਵੀ ਇੱਥੇ ਆਣਾ, ਉਹਨਾਂ ਨੇ ਇਹਨਾਂ ਨੂੰ ਹੀ ਪੁੱਛਣਾ ਕਿ ਜੀ ਤੁਹਾਡੀ ਇੰਡਸਟਰੀਆਂ ਕਿਸ ਤਰ੍ਹਾਂ ਚੱਲ ਰਹੀਆਂ, ਤੁਹਾਨੂੰ ਸਰਕਾਰ ਪੂਰਾ ਧਿਆਨ ਤੁਹਾਡਾ ਦੇ ਰਹੀ, ਨਹੀਂ ਦੇ ਰਹੀ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬੜੀ ਖੁਸ਼ੀ ਨਾਲ ਕਿ ਜਿੱਥੇ ਵੀ ਅਸੀਂ ਗਏ ਆ, ਬੜੀ ਤਾਰੀਫ ਹੋਈ ਹੈ ਕਿ ਕਈ ਮੁੱਦੇ ਜਿਹੜੇ ਕੋਈ ਚਾਲੀ ਸਾਲ ਤੋਂ ਪੈਂਡਿੰਗ ਸੀ, ਕੋਈ ਤੀਹ ਸਾਲ ਤੋਂ ਪੈਂਡਿੰਗ ਸੀ, ਕੋਈ ਵੀਹ ਸਾਲ ਤੋਂ ਚੱਲੇ ਆ ਰਹੇ ਸੀ, ਉਹ ਇਸ ਸਰਕਾਰ 'ਚ ਪਿਛਲੇ ਦੋ ਤਿੰਨ ਸਾਲਾਂ ਵਿੱਚ ਉਹ ਸਾਰੇ ਮੁੱਦੇ ਹੱਲ ਕੀਤੇ ਗਏ ਆ। ਉਹਨਾਂ ਵਿੱਚ ਵਨ ਟਾਈਮ ਸੈਟਲਮੈਂਟ ਹੈ, ਜਿਹੜੇ ਪਲਾਟ ਅਲਾਟ ਹੈ, ਕਿਸੇ ਨੇ ਉਹਦੀ ਫਰੈਗਮੈਂਟੇਸ਼ਨ ਕਰਨੀ, ਮਤਲਬ ਉਹਨੂੰ ਡਿਵਾਈਡ ਕਰਨਾ, ਕਿਸੇ ਨੇ ਦੋ ਪਲਾਟਾਂ ਨੂੰ ਕਲੱਬ ਕਰਨਾ, ਕਿਸੇ ਨੇ ਡਿਵੀਜ਼ਨ ਕਰਨੀ ਹੈ। ਔਰ ਉਸ ਤੋਂ ਇਲਾਵਾ ਜਦੋਂ ਪੀਐਸਆਈਈਸੀ ਪਲਾਟ ਦਿੰਦਾ ਇੰਡਸਟਰੀਲਿਸਟਾਂ ਨੂੰ, ਉਹ ਲੀਜ਼ ਹੋਲਡ ਤੇ ਹੁੰਦੇ, ਚਾਹੇ ਹੁੰਦਾ ਨੜਿੰਨਵੇਂ ਸਾਲ ਹੈ, ਪਰ ਲੀਜ਼ ਹੋਲਡ ਹੈ ਤਾਂ ਕਿਰਾਇਆ ਨਾਮਾ ਹੀ ਨਾ, ਉਹਨੂੰ ਵੀ ਅਸੀਂ ਫ੍ਰੀ ਹੋਲਡ ਕਰ ਰਹੇ ਹਾਂ। ਔਰ ਅਸੀਂ ਜਿਹੜੀ ਐਤਕੀ ਫ੍ਰੀ ਹੋਲਡ ਦੀ ਸਕੀਮ ਲੈ ਕੇ ਆਏ ਹਾਂ, ਇੱਕ ਵਾਰੀ ਤੁਸੀਂ ਫ੍ਰੀ ਹੋਲਡ ਕਰਾ ਲਿਆ, ਤੁਹਾਨੂੰ ਦੁਬਾਰਾ ਪੀਐਸਆਈਈਸੀ ਵਿੱਚ ਕਿਸੇ ਵੀ ਅਪਰੂਵਲ ਲਈ ਜਾਣਾ ਨਹੀਂ ਪਏਗਾ। ਇੱਕ ਨੋ ਡਿਊ ਸਰਟੀਫਿਕੇਟ ਜ਼ਰੂਰ ਆ, ਉਹ ਵੀ ਆਨਲਾਈਨ ਉਹਦੀ ਸੁਵਿਧਾ ਹੋਊਗੀ ਤੇ ਉੱਥੋਂ ਤੁਸੀਂ ਲੈ ਸਕਦੇ ਹੋ।
ਤਾਂ ਜਿਵੇਂ ਕਿ ਮੌਸਮ ਦੇ ਬਦਲਦੇ ਹੋਏ ਮਿਜ਼ਾਜ ਨੂੰ ਵੇਖਦਿਆਂ ਹੋਇਆਂ ਕਾਫੀ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣ ਚੁੱਕੇ ਨੇ, ਜਿਸ ਦੇ ਮੱਦੇਨਜ਼ਰ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੀ ਕੁਝ ਗੱਲਾਂ ਕਹੀਆਂ ਗਈਆਂ ਨੇ ਤੇ ਜਿਹੜੇ ਲੋਕ ਇਸ ਹੜ੍ਹ ਦੀ ਮਾਰ ਝੱਲ ਰਹੇ ਨੇ ਉਹਨਾਂ ਨੂੰ ਇੱਕ ਸੰਦੇਸ਼ ਵੀ ਦਿੱਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ Punjab ਅੰਦਰ ਹੜ੍ਹਾਂ ਦੇ ਹਾਲਾਤ ਤੇ ਗਹਿਰੀ ਚਿੰਤਾ ਪ੍ਰਗਟ ਕਰਦਿਆਂ ਇਸ ਔਖੀ ਘੜੀ ਸੰਗਤ ਨੂੰ ਅਪੀਲ ਕੀਤੀ ਕਿ ਪਿੰਡਾਂ ਅੰਦਰ ਗੁਰਦੁਆਰਾ ਸਾਹਿਬਾਨ ਦੀ ਸਾਂਭ ਸੰਭਾਲ ਵੱਲ ਉਚੇਚਾ ਧਿਆਨ ਦਿੱਤਾ ਜਾਵੇ ਅਤੇ ਪ੍ਰਭਾਵਿਤ ਇਲਾਕਿਆਂ ਵਿੱਚੋਂ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸੁਰੱਖਿਅਤ ਥਾਵਾਂ ਤੇ ਪਹੁੰਚਾਏ ਜਾਣ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਸੰਕਟ ਚੋਂ ਨਿਕਲਣ ਦੇ ਲਈ ਇਕਜੁੱਟਤਾ ਦੇ ਨਾਲ ਕਾਰਜ ਕੀਤੇ ਜਾਣ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੇ ਇਸ ਔਖੇ ਸਮੇਂ ਆਪਣੇ ਪ੍ਰਬੰਧ ਵਾਲੇ ਸਾਰੇ ਗੁਰਦੁਆਰਾ ਸਾਹਿਬਾਨ ਦੇ ਮੈਨੇਜਰਾਂ ਨੂੰ ਸਹਿਯੋਗ ਦੇ ਲਈ ਨਿਰਦੇਸ਼ ਵੀ ਦਿੱਤੇ ਹਨ। ਸੰਗਤ ਦੇ ਲਈ ਸਰਾਵਾਂ ਤੇ ਲੰਗਰ ਦੇ ਪ੍ਰਬੰਧ ਨਿਰੰਤਰ ਜਾਰੀ ਹਨ। ਇਸ ਤੋਂ ਇਲਾਵਾ ਲੋਕਾਂ ਤੀਕ ਪੁੱਜ ਕੇ ਹਾਲਾਤ ਵੀ ਜਾਣੇ ਜਾ ਰਹੇ ਹਨ ਅਤੇ ਮਦਦ ਵਾਸਤੇ ਸ਼੍ਰੋਮਣੀ ਕਮੇਟੀ ਹਰ ਤਰ੍ਹਾਂ ਸੰਪਰਕ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਇਸ ਮੁਸ਼ਕਿਲ ਸਮੇਂ ਵਿੱਚ ਜਿੱਥੇ ਲੋਕਾਂ ਨੂੰ ਲੋੜੀਂਦੀਆਂ ਸਹੂਲਤਾਂ ਦੀ ਜ਼ਰੂਰਤ ਹੈ, ਉੱਥੇ ਹੀ ਗੁਰੂ ਘਰਾਂ ਵਿੱਚੋਂ ਪਾਵਨ ਸਰੂਪਾਂ ਦਾ ਸੁਰੱਖਿਅਤ ਥਾਵਾਂ ਤੇ ਪਹੁੰਚਣਾ ਵੀ ਜ਼ਰੂਰੀ ਹੈ ਤੇ ਇਸ ਸੰਬੰਧ ਵਿੱਚ ਸੰਗਤਾਂ ਨੇੜਲੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਦੀਆਂ ਸੇਵਾਵਾਂ ਪ੍ਰਾਪਤ ਕਰਨ। ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਾਲੇ ਹਰ ਗੁਰਦੁਆਰਾ ਸਾਹਿਬਾਨ ਇਸ ਸਹਾਇਤਾ ਲਈ ਤਿਆਰ ਹਨ। ਸ਼੍ਰੋਮਣੀ ਕਮੇਟੀ ਨੇ ਪਾਵਨ ਸਰੂਪ ਲੈ ਕੇ ਆਉਣਾ ਆਉਣ ਦੇ ਵੀ ਪ੍ਰਬੰਧ ਕੀਤੇ ਹੋਏ ਹਨ ਅਤੇ ਸੰਗਤਾਂ ਲੋੜ ਅਨੁਸਾਰ ਨੇੜਲੇ ਗੁਰਦੁਆਰਾ ਸਾਹਿਬਾਨ ਨਾਲ ਸੰਪਰਕ ਕਰ ਸਕਦੀਆਂ ਹਨ। ਐਡਵੋਕੇਟ ਧਾਮੀ ਨੇ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਅੰਦਰ ਭਾਰੀ ਮਾਤਰਾ ਵਿੱਚ ਪਾਣੀ ਆ ਜਾਣ ਤੇ ਵੀ ਚਿੰਤਾ ਜ਼ਾਹਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਸ ਇਤਿਹਾਸਕ ਸਥਾਨ ਦਾ ਪਾਣੀ ਨਾਲ ਭਰਿਆ ਦ੍ਰਿਸ਼ ਵੇਖ ਕੇ ਮਨ ਨੂੰ ਗਹਿਰੀ ਪੀੜਾ ਪੁੱਜੀ ਹੈ। ਐਡਵੋਕੇਟ ਧਾਮੀ ਨੇ ਮੁੜ ਦੁਹਰਾਇਆ ਕਿ ਪ੍ਰਭਾਵਿਤ ਲੋਕਾਂ ਲਈ ਸ਼੍ਰੋਮਣੀ ਕਮੇਟੀ ਹਰ ਸਮੇਂ ਹਾਜ਼ਰ ਹੈ ਅਤੇ ਲੋੜੀਂਦੀਆਂ ਸੇਵਾਵਾਂ ਦੇ ਲਈ ਗੁਰਦੁਆਰਾ ਸਾਹਿਬਾਨ ਨਾਲ ਰਾਬਤਾ ਕੀਤਾ ਜਾ ਸਕਦਾ ਹੈ। ਉਧਰ ਹੀ ਮਾਧੋਪੁਰ ਹੈਡਵਰਕਸ ਦੇ ਫਲੱਡ ਗੇਟ ਟੁੱਟ ਚੁੱਕੇ ਨੇ। ਜੀ ਹਾਂ, ਦੱਸ ਦਿੰਦੇ ਕਿ ਸਥਿਤੀ ਬਹੁਤ ਜ਼ਿਆਦਾ ਜਿਹੜੀ ਕਿ ਗੰਭੀਰ ਬਣ ਚੁੱਕੀ ਹੈ। ਹਾਲਾਤ ਕਾਫੀ ਜਿਹੜੇ ਕਿ ਉੱਥੇ ਵਿਗੜਦੇ ਹੋਏ ਨਜ਼ਰ ਆ ਰਹੇ ਨੇ, ਤਸਵੀਰਾਂ ਵੀ ਉੱਥੋਂ ਸਾਹਮਣੇ ਆਈਆਂ ਨੇ। ਪਠਾਨਕੋਟ ਦੇ ਮਾਧੋਪੁਰ ਹੈਡਵਰਕਸ ਤੋਂ ਪਾਣੀ ਰਾਵੀ ਦਰਿਆ ਵਿੱਚ ਛੱਡਿਆ ਗਿਆ ਤੇ ਇਹ ਪਾਣੀ ਇੱਕ ਵਾਰ ਫਿਰ ਲੋਕਾਂ ਲਈ ਆਫਤ ਬਣ ਗਿਆ, ਜਿਸ ਦੇ ਵਿੱਚ ਮਾਧੋਪੁਰ ਹੈਡਵਰਕਸ ਤੇ ਲਗਾਏ ਗਏ ਫਲੱਡ ਗੇਟਾਂ ਵਿੱਚੋਂ ਇੱਕ ਟੁੱਟ ਗਿਆ, ਜਿਸ ਕਾਰਨ ਰਣਜੀਤ ਸਾਗਰ ਡੈਮ ਤੋਂ ਛੱਡਿਆ ਗਿਆ ਪਾਣੀ ਸਿੱਧਾ ਰਾਵੀ ਦਰਿਆ ਦੇ ਵਿੱਚ ਜਾ ਰਿਹਾ ਹੈ। ਤੇ ਇੰਨਾ ਹੀ ਨਹੀਂ, ਮਾਧੋਪੁਰ ਹੈੱਡ ਵਰਕਸ ਦੇ ਗੇਟ ਦੀ ਜਾਂਚ ਕਰ ਰਹੇ ਲਗਭਗ ਪੰਜਾਹ ਕਰਮਚਾਰੀ ਜੰਮੂ ਦੇ ਲਖਨਪੁਰ ਵਾਲੇ ਪਾਸੇ ਫਸੇ ਹੋਏ ਹਨ, ਜਿਨ੍ਹਾਂ ਨੂੰ ਹੈਲੀਕਾਪਟਰ ਦੀ ਮਦਦ ਨਾਲ ਰੈਸਕਿਊ ਕੀਤਾ। ਦੱਸਿਆ ਜਾ ਰਿਹਾ ਹੈ ਕਿ ਇੱਕ ਕਰਮਚਾਰੀ ਅਜੇ ਵੀ ਜਿਹੜਾ ਕਿ ਲਾਪਤਾ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਇਸ ਬਾਰੇ ਡਿਪਟੀ ਕਮਿਸ਼ਨਰ ਪਠਾਨਕੋਟ ਨੇ ਕਿਹਾ, ਮਾਧੋਪੁਰ ਹੈਡਵਰਕਸ ਦਾ ਇੱਕ ਗੇਟ ਟੁੱਟਣ ਕਾਰਨ ਪਾਣੀ ਸਿੱਧਾ ਰਾਵੀ ਦਰਿਆ ਵਿੱਚ ਜਾ ਰਿਹਾ ਹੈ, ਜਿਸ ਕਾਰਨ ਪੰਜਾਹ ਲੋਕ ਪਾਣੀ ਵਿੱਚ ਫਸੇ ਹੋਏ ਹਨ ਅਤੇ ਜਿਨ੍ਹਾਂ ਨੂੰ ਹੈਲੀਕਾਪਟਰ ਰਾਹੀਂ ਬਚਾਇਆ ਗਿਆ। ਲਾਪਤਾ ਵਿਅਕਤੀ ਬਾਰੇ ਪੁੱਛੇ ਜਾਣ ਤੇ ਉਹਨਾਂ ਨੇ ਕਿਹਾ ਕਿ ਇਸ ਦੀ ਪੁਸ਼ਟੀ ਅਜੇ ਨਹੀਂ ਕੀਤੀ ਜਾ ਸਕਦੀ। ਪਹਾੜਾਂ ਵਿੱਚ ਬੀਤੇ ਤਿੰਨ ਤੋਂ ਚਾਰ ਦਿਨਾਂ ਤੋਂ ਪੈ ਰਹੀ ਬਾਰਿਸ਼ ਮੈਦਾਨੀ ਇਲਾਕਿਆਂ ਦੇ ਲਈ ਸੰਕਟ ਬਣ ਰਹੀ ਹੈ। Punjab ਦੇ ਰਾਵੀ ਦਰਿਆ ਲੋਕਾਂ ਤੇ ਕਹਿਰ ਬਣ ਕੇ ਟੁੱਟ ਰਿਹਾ ਹੈ। ਪਠਾਨਕੋਟ ਦੇ ਮਾਧੋਪੁਰ ਦੇ ਹੇਠਲੇ ਖੇਤਰਾਂ ਵਿੱਚ ਪਾਣੀ ਵਧਣ ਕਾਰਨ ਕਈ ਥਾਵਾਂ ਤੇ ਪਾੜ ਪੈ ਰਿਹਾ ਹੈ। ਬੀਤੇ ਕੱਲ ਪਿੰਡ ਕੋਲੀਆ ਬਹਾਦਰਪੁਰ ਅਤੇ ਪਾਸ਼ ਵਿੱਚ ਪਾੜ ਕਾਰਨ ਕਿਸਾਨਾਂ ਦੀ ਕਈ ਏਕੜ ਫਸਲ ਜਿਹੜੀ ਕਿ ਬਰਬਾਦ ਹੋ ਚੁੱਕੀ ਹੈ। ਦੱਸ ਦਈਏ, Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੜ੍ਹ ਪ੍ਰਭਾਵਿਤ ਖੇਤਰ ਦਾ ਜਾਇਜ਼ਾ ਲੈਣ ਦੇ ਲਈ ਗੁਰਦਾਸਪੁਰ ਵੀ ਪਹੁੰਚੇ ਸਨ ਤੇ ਉਹਨਾਂ ਨੇ ਲੋਕਾਂ ਨਾਲ ਮੁਲਾਕਾਤ ਵੀ ਕੀਤੀ ਸੀ। ਉਹਨਾਂ ਨੇ ਹੜ੍ਹ ਰਾਹਤ ਕਾਰਜਾਂ ਵਿੱਚ ਮਦਦ ਦੇ ਲਈ ਆਪਣਾ ਹੈਲੀਕਾਪਟਰ ਪ੍ਰਸ਼ਾਸਨ ਨੂੰ ਸੌਂਪ ਦਿੱਤਾ ਹੈ ਤਾਂ ਜੋ ਲੋਕਾਂ ਨੂੰ ਸਮੇਂ ਸਿਰ ਲੋੜੀਂਦੀ ਮਦਦ ਮੁਹੱਈਆ ਕਰਵਾਈ ਜਾ ਸਕੇ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਮੈਨੂੰ ਬਾਨਵੇਂ ਸੀਟਾਂ ਜਿੱਤਣ ਦੇ ਵਿੱਚ ਮਦਦ ਕਰਨ ਤੋਂ ਬਾਅਦ ਇਹ ਹੈਲੀਕਾਪਟਰ ਦਿੱਤਾ ਸੀ ਅਤੇ ਹੁਣ ਮੈਂ ਇਸ ਨੂੰ ਜਨਤਕ ਸੇਵਾ ਲਈ ਦੇ ਰਿਹਾ। ਤੇ ਉਧਰ ਹੀ ਖੇਡ ਜਗਤ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਮਹਾਨ ਖਿਡਾਰੀ ਦੇ ਵੱਲੋਂ ਆਈਪੀਐਲ ਨੂੰ ਜਿਹੜਾ ਕਿ ਅਲਵਿਦਾ ਆਖ ਦਿੱਤਾ ਗਿਆ। ਸਟਾਰ ਸਪਿਨਰ ਰਵੀਚੰਦਰਨ ਅਸ਼ਵਿਨ ਨੇ ਇੰਡੀਅਨ ਪ੍ਰੀਮੀਅਰ ਲੀਗ ਯਾਨੀ ਆਈਪੀਐਲ ਤੋਂ ਸੰਨਿਆਸ ਲੈਣ ਦਾ ਫੈਸਲਾ ਕੀਤਾ। ਟੀਮ ਇੰਡੀਆ ਦੇ ਤਜਰਬੇਕਾਰ ਸਪਿਨਰ ਅਸ਼ਵਿਨ ਨੇ ਇਹ ਵੀ ਸਪਸ਼ਟ ਕਰ ਦਿੱਤਾ ਕਿ ਉਹ ਹੁਣ ਆਈਪੀਐਲ ਦੇ ਵਿੱਚ ਖੇਡਦੇ ਨਹੀਂ ਦਿਖਾਈ ਦੇਣਗੇ, ਪਰ ਉਹ ਦੁਨੀਆ ਭਰ ਵਿੱਚ ਚੱਲ ਰਹੀਆਂ ਸਾਰੀਆਂ ਟੀ ਟਵੰਟੀ ਫਰੈਂਚਾਈਜ਼ੀ ਲੀਗਾਂ ਵਿੱਚ ਖੇਡਦੇ ਰਹਿਣਗੇ। ਦੱਸ ਦਈਏ ਕਿ ਅਸ਼ਵਿਨ ਨੇ ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਆਸਟ੍ਰੇਲੀਆ ਵਿਰੁੱਧ ਗਾਬਾ ਟੈਸਟ ਤੋਂ ਬਾਅਦ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਫੈਸਲਾ ਕੀਤਾ ਸੀ। ਫਿਰ ਉਸਨੇ ਆਈਪੀਐਲ ਦੇ ਵਿੱਚ ਖੇਡਣਾ ਜਾਰੀ ਰੱਖਣ ਦੀ ਗੱਲ ਕੀਤੀ ਸੀ। ਉਹ ਆਈਪੀਐਲ ਦੋ ਹਜ਼ਾਰ ਪੱਚੀ ਵਿੱਚ ਚੇਨਈ ਸੁਪਰ ਕਿੰਗਸ ਦੇ ਲਈ ਖੇਡਿਆ, ਜਿੱਥੇ ਉਸਨੇ ਨੌਂ ਮੈਚਾਂ ਵਿੱਚ ਸੱਤ ਵਿਕਟਾਂ ਲਈਆਂ ਅਤੇ ਤੇਤੀ ਦੌੜਾਂ ਬਣਾਈਆਂ। ਦੋ ਹਜ਼ਾਰ ਪੱਚੀ ਵਿੱਚ ਸੀਐਸਕੇ ਦੇ ਸੰਘਰਸ਼ ਦੌਰਾਨ ਅਸ਼ਵਿਨ ਹੋਰ ਵਿਵਾਦਾਂ ਵਿੱਚ ਵੀ ਸ਼ਾਮਿਲ ਰਿਹਾ। ਅਠੱਤੀ ਸਾਲਾ ਆਫ ਸਪਿਨਰ ਅਸ਼ਵਿਨ ਨੇ ਦੋ ਸੌ ਇੱਕੀ ਆਈਪੀਐਲ ਮੈਚਾਂ ਵਿੱਚ ਇੱਕ ਸੌ ਸਤਾਸੀ ਵਿਕਟਾਂ ਲਈਆਂ ਤੇ ਉਸ ਦਾ ਇਕਾਨਮੀ ਰੇਟ ਸੱਤ ਦਸ਼ਮਲਵ ਦੋ ਸੀ ਤੇ ਉਸ ਦੀ ਸਭ ਤੋਂ ਵਧੀਆ ਗੇਂਦਬਾਜ਼ੀ ਚਾਰ ਸਲੈਸ਼ ਚੌਂਤੀ ਸੀ ਤੇ ਇਸ ਤੋਂ ਇਲਾਵਾ ਉਸਨੇ ਅਠਾਨਵੇਂ ਪਾਰੀਆਂ ਵਿੱਚ ਅੱਠ ਸੌ ਤੇਤੀ ਦੌੜਾਂ ਬਣਾਈਆਂ, ਸਭ ਤੋਂ ਵੱਧ ਸਕੋਰ ਪੰਜਾਹ ਸੀ। ਅਸ਼ਵਿਨ ਇੰਡੀਆ ਪ੍ਰੀਮੀਅਰ ਲੀਗ ਵਿੱਚ ਪੰਜ ਟੀਮਾਂ ਲਈ ਖੇਡ ਚੁੱਕਿਆ ਹੈ। ਉਹ ਚੇਨਈ super Kings, Punjab Kings, Delhi Capitals, Rajasthan Royals ਅਤੇ ਰਾਈਜ਼ਿੰਗ ਪੁਣੇ ਸੁਪਰ ਜਾਇੰਟਸ ਦੇ ਲਈ ਖੇਡਿਆ। ਉਸਨੇ ਟੂਰਨਾਮੈਂਟ ਵਿੱਚ Punjab ਦੀ ਕਪਤਾਨੀ ਵੀ ਕੀਤੀ। ਚੇਨਈ ਸੁਪਰ ਕਿੰਗਸ ਦੇ ਹਾਲ ਹੀ ਵਿੱਚ ਦਿੱਤੇ ਗਏ ਵਿਵਾਦਪੂਰਨ ਬਿਆਨਾਂ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਸੀ ਕਿ ਅਸ਼ਵਿਨ ਦਾ ਆਈਪੀਐਲ ਦੇ ਵਿੱਚ ਕਰੀਅਰ ਜ਼ਿਆਦਾ ਦੇਰ ਨਹੀਂ ਚੱਲੇਗਾ। ਇਸ ਤੋਂ ਬਾਅਦ ਅਸ਼ਵਿਨ ਨੇ ਬੁੱਧਵਾਰ ਯਾਨੀ ਕਿ ਸਤਾਈ ਅਗਸਤ ਨੂੰ ਸੋਸ਼ਲ ਮੀਡੀਆ ਤੇ ਇਸ ਦਾ ਐਲਾਨ ਕੀਤਾ। ਅਸ਼ਵਿਨ ਨੇ ਆਪਣੀ ਰਿਟਾਇਰਮੈਂਟ ਪੋਸਟ ਵਿੱਚ ਲਿਖਿਆ, ਅੱਜ ਮੇਰੇ ਲਈ ਇੱਕ ਖਾਸ ਦਿਨ ਹੈ ਅਤੇ ਇਸ ਦੇ ਲਈ ਇੱਕ ਨਵੀਂ ਸ਼ੁਰੂਆਤ ਵੀ ਹੈ। ਕਿਹਾ ਜਾਂਦਾ ਹੈ ਕਿ ਹਰ ਅੰਤ ਵਿੱਚ ਇੱਕ ਨਵੀਂ ਸ਼ੁਰੂਆਤ ਲਿਆਉਂਦਾ ਹੈ ਤੇ ਮੇਰਾ ਆਈਪੀਐਲ ਕਰੀਅਰ ਹੁਣ ਖਤਮ ਹੋ ਰਿਹਾ ਹੈ, ਪਰ ਹੁਣ ਮੈਂ ਦੁਨੀਆ ਦੀਆਂ ਵੱਖ-ਵੱਖ ਲੀਗਾਂ ਵਿੱਚ ਕ੍ਰਿਕਟ ਦਾ ਇੱਕ ਨਵਾਂ ਸਫ਼ਰ ਸ਼ੁਰੂ ਕਰ ਰਿਹਾ। ਮੈਂ ਸਾਰੀਆਂ ਫਰੈਂਚਾਈਜ਼ਸ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਯਾਦਗਾਰੀ ਪਲ ਦਿੱਤੇ। ਸਭ ਤੋਂ ਵੱਧ ਆਈਪੀਐਲ ਅਤੇ ਬੀਸੀਸੀਆਈ ਦਾ ਧੰਨਵਾਦ ਜਿਨ੍ਹਾਂ ਨੇ ਹੁਣ ਤੱਕ ਮੈਨੂੰ ਬਹੁਤ ਕੁਝ ਦਿੱਤਾ। ਆਉਣ ਵਾਲੇ ਸਮੇਂ ਦਾ ਆਨੰਦ ਲੈਣ ਦੀ ਉਮੀਦ ਹੈ।
ਤੇ ਉਧਰ ਹੀ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਦਿਨਾਂ ਨੂੰ ਲੈ ਕੇ ਵੱਡੀ ਭਵਿੱਖਬਾਣੀ ਕੀਤੀ ਹੈ। ਤਾਜ਼ਾ ਅਪਡੇਟ ਜਿਹੜੀ ਕਿ ਸਾਂਝੀ ਕੀਤੀ ਗਈ ਹੈ ਤੇ ਲੋਕਾਂ ਨੂੰ ਵੀ ਸੁਚੇਤ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। Punjab ਵਿੱਚ ਬੀਤੇ ਦਿਨਾਂ ਤੋਂ ਪੈ ਰਹੇ ਮੀਂਹ ਕਾਰਨ ਹਾਲਾਤ ਵਿਗੜਦੇ ਜਾ ਰਹੇ ਹਨ। ਡੈਮਾਂ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਫਲੱਡ ਗੇਟ ਤੱਕ ਖੋਲ੍ਹਣੇ ਪੈ ਗਏ ਨੇ, ਜਿਸ ਕਾਰਨ ਬਹੁਤ ਸਾਰੇ ਪਿੰਡਾਂ ਵਿੱਚ ਹੜ੍ਹ ਵਰਗੇ ਹਾਲਾਤ ਬਣ ਗਏ ਹਨ। ਕਈ ਪਿੰਡਾਂ ਵਿੱਚ ਭਾਰੀ ਤਬਾਹੀ ਹੋਈ ਹੈ, ਕਿਸਾਨਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਹਨ। ਉੱਥੇ ਹੀ ਅਗਲੇ ਦਿਨਾਂ ਨੂੰ ਲੈ ਕੇ ਮੌਸਮ ਵਿਭਾਗ ਨੇ ਸੂਬੇ ਵਿੱਚ ਮੀਂਹ ਨੂੰ ਲੈ ਕੇ ਨਵੀਂ ਅਪਡੇਟ ਜਾਰੀ ਕੀਤੀ ਹੈ। ਮੌਸਮ ਵਿਭਾਗ ਦੀ ਤਾਜ਼ਾ ਜਾਣਕਾਰੀ ਦੇ ਮੁਤਾਬਕ ਪਟਿਆਲਾ, ਮੋਹਾਲੀ, ਫਤਿਹਗੜ੍ਹ ਸਾਹਿਬ, ਲੁਧਿਆਣਾ, ਰੂਪਨਗਰ, ਜਲੰਧਰ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ ਵਿੱਚ ਮੀਂਹ ਦੇ ਨਾਲ ਅਸਮਾਨੀ ਬਿਜਲੀ ਅਤੇ ਤੇਜ਼ ਹਵਾਵਾਂ ਦੀ ਸੰਭਾਵਨਾ ਜਤਾਈ ਗਈ ਹੈ। ਮੌਸਮ ਵਿਭਾਗ ਵੱਲੋਂ ਕੀਤੀ ਗਈ ਤਾਜ਼ਾ ਭਵਿੱਖਬਾਣੀ ਮੁਤਾਬਕ ਇੱਕ ਸਤੰਬਰ ਤੱਕ ਬਾਰਿਸ਼ ਦਾ ਦੌਰ ਅਜੇ ਜਾਰੀ ਰਹੇਗਾ। ਅਠਾਈ ਅਗਸਤ ਯਾਨੀ ਅੱਜ ਦੇ ਲਈ ਵਿਭਾਗ ਵੱਲੋਂ ਬਾਰਿਸ਼ ਦੀ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਗਈ। ਉੱਥੇ ਹੀ ਉਨੱਤੀ ਅਤੇ ਤੀਹ ਅਗਸਤ ਨੂੰ ਸੂਬੇ ਦੇ ਕੁਝ ਜ਼ਿਲ੍ਹਿਆਂ ਵਿੱਚ ਬਾਰਿਸ਼ ਹੋਵੇਗੀ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਵਿੱਚ ਭਾਰੀ ਬਾਰਿਸ਼ ਪਵੇਗੀ। ਉੱਥੇ ਹੀ ਇਕੱਤੀ ਅਗਸਤ ਨੂੰ ਵੀ ਕੁਝ ਥਾਵਾਂ ਤੇ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ ਤੇ ਲੋਕਾਂ ਨੂੰ ਵੀ ਸਾਵਧਾਨ ਤੇ ਅਲਰਟ ਰਹਿਣ ਦੀ ਅਪੀਲ ਕੀਤੀ ਗਈ ਹੈ। ਤਾਂ ਵਧਦੇ ਹਾਂ ਅਗਲੀ ਖਬਰ ਦੇ ਵੱਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਭੱਲਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਮਸ਼ਹੂਰ ਪੰਜਾਬੀ ਕਾਮੇਡੀਅਨ ਅਤੇ ਅਦਾਕਾਰ ਜਸਵਿੰਦਰ ਭੱਲਾ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ। ਉਹਨਾਂ ਦੇ ਦੇਹਾਂਤ ਤੇ ਕਈ ਗਾਇਕਾਂ, ਆਗੂਆਂ ਅਤੇ ਲੋਕਾਂ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਜਸਵਿੰਦਰ ਭੱਲਾ ਦੇ ਦੇਹਾਂਤ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਇਸ ਦੁੱਖ ਦੀ ਕੜੀ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਜਸਵਿੰਦਰ ਭੱਲਾ ਦੀ ਪਤਨੀ ਪਰਮਦੀਪ ਕੌਰ ਭੱਲਾ ਨੂੰ ਇੱਕ ਪੱਤਰ ਲਿਖਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ, ਮੈਨੂੰ ਜਸਵਿੰਦਰ ਭੱਲਾ ਜੀ ਦੇ ਦੇਹਾਂਤ ਦੀ ਖਬਰ ਬਹੁਤ ਦੁੱਖ ਅਤੇ ਦਰਦ ਨਾਲ ਮਿਲੀ। ਉਹਨਾਂ ਦਾ ਦੇਹਾਂਤ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈ, ਜਿਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਪੰਜਾਬੀ ਸਿਨੇਮਾ ਦੇ ਪ੍ਰਸਿੱਧ ਅਦਾਕਾਰ ਸ਼੍ਰੀ ਜਸਵਿੰਦਰ ਭੱਲਾ ਜੀ ਨੂੰ ਉਹਨਾਂ ਦੇ ਹਾਸਰ ਸ਼ੈਲੀ ਦੇ ਲਈ ਵਿਆਪਕ ਤੌਰ ਤੇ ਜਾਣਿਆ ਜਾਂਦਾ ਹੈ। ਉਹਨਾਂ ਨੇ ਲੋਕਾਂ ਦੇ ਜੀਵਨ ਵਿੱਚ ਮੁਸਕਰਾਹਟ ਅਤੇ ਖੁਸ਼ੀਆਂ ਲਿਆਂਦੀਆਂ। ਦੱਸ ਦਈਏ ਕਿ ਇਸ ਪੱਤਰ ਨੂੰ ਮਨਜਿੰਦਰ ਸਿੰਘ ਸਿਰਸਾ ਨੇ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਹੈ। ਮਰਹੂਮ ਜਸਵਿੰਦਰ ਭੱਲਾ ਪਿਛਲੇ ਕਈ ਦਿਨਾਂ ਤੋਂ ਬੇਹੱਦ ਬਿਮਾਰ ਸਨ, ਜਿਸ ਕਾਰਨ ਉਹਨਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਸੀ। ਹਾਲਾਤ ਖਰਾਬ ਹੋਣ ਕਾਰਨ ਉਹਨਾਂ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ ਅਤੇ ਉਹਨਾਂ ਨੇ ਪੈਂਹਠ ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲਏ। ਤੇ ਉਧਰ ਹੀ ਅਮਰੀਕਨ ਸਿੰਗਰ ਟੇਲਰ ਸਵਿਫਟ ਦੀ ਜਿਹੜੀ ਮੰਗਣੀ ਹੋਈ ਹੈ, ਜੀ ਦੱਸ ਦਿੰਦੇ ਹਾਂ ਕਿ ਤਸਵੀਰਾਂ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤੇ ਉਹਨਾਂ ਦੇ ਫੈਨਸ ਦੇ ਵੱਲੋਂ ਬੇਹੱਦ ਖੁਸ਼ੀ ਦਾ ਪ੍ਰਗਟਾਵਾ ਵੀ ਕੀਤਾ ਜਾ ਰਿਹਾ ਹੈ। ਦੁਨੀਆ ਦੀਆਂ ਸਭ ਤੋਂ ਮਸ਼ਹੂਰ ਗਾਇਕਾਵਾਂ ਵਿੱਚੋਂ ਇੱਕ ਟੇਲਰ ਸਵਿਫਟ ਨੇ ਆਪਣੇ ਲੰਬੇ ਸਮੇਂ ਦੇ ਬॉयਫ੍ਰੈਂਡ Travis Kelce ਨਾਲ ਮੰਗਣੀ ਕਰਵਾ ਲਈ ਹੈ। ਗਾਇਕਾ ਨੇ ਇੱਕ ਖੂਬਸੂਰਤ ਸੋਸ਼ਲ ਮੀਡੀਆ ਪੋਸਟ ਰਾਹੀਂ ਇਸ ਦਾ ਐਲਾਨ ਕੀਤਾ ਹੈ। ਟੇਲਰ ਨੂੰ ਉਸਦੇ ਬੁਆਏਫ੍ਰੈਂਡ ਅਤੇ ਅਮਰੀਕੀ ਫੁੱਟਬਾਲ ਖਿਡਾਰੀ ਟ੍ਰੈਵਿਸ ਕੇਲਸ ਨੇ ਬਹੁਤ ਹੀ ਰੋਮਾਂਟਿਕ ਢੰਗ ਨਾਲ ਪ੍ਰਪੋਜ਼ ਕੀਤਾ ਸੀ। ਫੁੱਲਾਂ ਨਾਲ ਸਜੇ ਇੱਕ ਬਾਗ ਵਿੱਚ ਟ੍ਰੈਵਿਸ ਨੇ ਟੇਲਰ ਤੋਂ ਉਹ ਸਵਾਲ ਪੁੱਛਿਆ ਜਿਸ ਦੀ ਟੇਲਰ ਸਵਿਫਟ ਦੇ ਨਾਲ-ਨਾਲ ਉਸਦੇ ਲੱਖਾਂ ਪ੍ਰਸ਼ੰਸਕ ਸਾਲਾਂ ਤੋਂ ਉਡੀਕ ਕਰ ਰਹੇ ਸਨ ਅਤੇ ਟੇਲਰ ਨੇ ਹਾਂ ਕਹਿ ਦਿੱਤੀ ਤੇ ਉਹਨਾਂ ਦੀ ਮੰਗਣੀ ਨੂੰ ਲੈ ਕੇ ਪ੍ਰਸ਼ੰਸਕਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਹਰ ਕੋਈ ਆਪਣੀ ਮਨਪਸੰਦ ਟੇਲਰ ਸਵਿਫਟ ਲਈ ਖੁਸ਼ੀ ਦੇ ਹੰਝੂ ਵਹਾ ਰਿਹਾ ਹੈ। ਟੇਲਰ ਸਵਿਫਟ ਨੇ ਆਪਣੇ ਅਧਿਕਾਰਤ ਇੰਸਟਾਗ੍ਰਾਮ ਅਕਾਊਂਟ ਤੇ ਮੰਗਣੀ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਤੇ ਲਿਖਿਆ, ਤੁਹਾਡੀ ਅੰਗਰੇਜ਼ੀ ਅਧਿਆਪਕਾ ਅਤੇ ਤੁਹਾਡੀ ਜਿਮ ਅਧਿਆਪਕਾ ਵਿਆਹ ਕਰਵਾ ਰਹੇ ਹਨ। ਟੇਲਰ ਸਵਿਫਟ ਨੇ ਆਪਣੀ ਹੀਰੇ ਦੀ ਅੰਗੂਠੀ ਦੀ ਇੱਕ ਤਸਵੀਰ ਵੀ ਪੋਸਟ ਕੀਤੀ ਹੈ ਜੋ ਕਿ ਬਹੁਤ ਸੋਹਣੀ ਹੈ ਤੇ ਉਦੋਂ ਤੋਂ ਪ੍ਰਸ਼ੰਸਕ ਇਸ ਅੰਗੂਠੀ ਦੀ ਕੀਮਤ ਦਾ ਵੀ ਅੰਦਾਜ਼ਾ ਲਗਾ ਰਹੇ ਹਨ। ਤੇ ਉਧਰ ਹੀ ਹੁਣ ਧਾਰੀਵਾਲ ਬਾਈਪਾਸ ਤੇ ਜੰਮੂ ਜਾਣ ਵਾਲੀਆਂ ਗੱਡੀਆਂ ਦੀ ਜਿਹੜੀ ਕਿ ਕਤਾਰਾਂ ਲੱਗ ਚੁੱਕੀਆਂ ਨੇ, ਕਾਫੀ ਜ਼ਿਆਦਾ ਉੱਥੇ ਟ੍ਰੈਫਿਕ ਜਾਮ ਹੋ ਚੁੱਕਿਆ ਹੈ। ਉੱਥੋਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਲੋਕ ਵੀ ਕਾਫੀ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਪਹਾੜੀ ਖੇਤਰਾਂ 'ਚ ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਹੋ ਰਹੀ ਬਾਰਿਸ਼ ਦੇ ਕਾਰਨ Punjab ਦੇ ਕਈ ਜ਼ਿਲ੍ਹਿਆਂ ਦੇ ਵੀ ਹਾਲਾਤ ਬੇਹੱਦ ਖਰਾਬ ਹੋ ਚੁੱਕੇ ਹਨ। ਉੱਥੇ ਹੀ ਜੰਮੂ ਕਸ਼ਮੀਰ ਨੂੰ ਜਾਣ ਵਾਲੀਆਂ ਸੜਕਾਂ ਤੇ ਆਵਾਜਾਈ ਨਹੀਂ ਰੋਕ ਰੋਕ ਦਿੱਤੀ ਗਈ ਹੈ ਤੇ ਇਸ ਨੂੰ ਦੇਖਦੇ ਹੋਏ ਪਠਾਨਕੋਟ ਤੇ ਜੰਮੂ ਸਾਈਡ ਨੂੰ ਜਾਣ ਵਾਲੀਆਂ ਗੱਡੀਆਂ ਨੂੰ ਧਾਰੀਵਾਲ ਬਾਈਪਾਸ ਤੇ ਰੋਕ ਦਿੱਤਾ ਗਿਆ। ਤਸਵੀਰਾਂ ਵੀ ਉੱਥੋਂ ਦੀਆਂ ਸਾਹਮਣੇ ਆਈਆਂ ਨੇ। ਟਰੱਕਾਂ ਦੀਆਂ ਲੰਬੀਆਂ ਕਤਾਰਾਂ ਜਿਹੜੀ ਕਿ ਲੱਗੀਆਂ ਹੋਈਆਂ ਨੇ ਤੇ ਇਸੇ ਦੌਰਾਨ ਐਸਐਚਓ ਧਾਰੀਵਾਲ ਹਰਪਾਲ ਸਿੰਘ ਨੇ ਦੱਸਿਆ ਕਿ ਇਹਨਾਂ ਟਰੱਕਾਂ ਨੂੰ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਜਿਹੜਾ ਕਿ ਰੋਕਿਆ ਗਿਆ ਤੇ ਆਓ ਸੁਣਦੇ ਹਾਂ ਹੋਰ ਉਹਨਾਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਇਹ ਇਸ ਕਰਕੇ ਟਰੱਕ ਰੋਕੇ ਗਏ ਕਿ ਜਿਹੜਾ ਤਿੰਨ ਦਿਨ ਤੋਂ ਲਗਾਤਾਰ ਬਰਸਾਤ ਹੋ ਰਹੀ ਆ, ਦਰਿਆਵਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ, ਪਲੱਸ ਇੱਕ ਜਗ੍ਹਾ ਤੇ ਇੰਨੀ ਟ੍ਰੈਫਿਕ ਜਿਹੜੀ ਆ ਉਹ ਹੈਵੀ ਟ੍ਰੈਫਿਕ ਹੋਲਡ ਨਹੀਂ ਕੀਤੀ ਜਾ ਸਕਦੀ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਦੇ ਅਨੁਸਾਰ ਜਿੱਥੇ ਜਿੱਥੇ ਸਾਡੀ ਜੁਰੀਡਿਕਸ਼ਨ ਪੈਂਦੀ ਹੈ ਥਾਣੇ ਦੀ, ਉੱਥੇ ਹੈਵੀ ਵਹੀਕਲ ਜਿਹੜੀ ਆ ਉਹ ਸਟੇ ਕਰਾਈ ਗਈ ਹੈ, ਤਾਂ ਕਿ ਇਹਨਾਂ ਨੂੰ ਇੱਕ ਜਗ੍ਹਾ ਤੇ ਜਾ ਕੇ ਟਰੱਕ ਡਰਾਈਵਰਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ, ਪਲੱਸ ਕੋਈ ਪੁਲ ਜਾਂ ਕੋਈ ਪਾਣੀ ਦੇ ਜ਼ੋਰ ਦੇ ਵਿੱਚ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋ ਸਕੇ। ਸਾਰੀ ਜਿਹੜੀ ਟ੍ਰੈਫਿਕ ਹੈਗੀ ਆ, ਸਾਰੀ ਦੀ ਸਾਰੀ ਜੇ ਕੇ ਜਾਣ ਵਾਲੀ ਹੈ। ਲੋਕਲ ਜਿਹੜੀ ਟ੍ਰੈਫਿਕ ਹੈਗੀ ਆ, ਉਹਨਾਂ ਨੂੰ ਪੁੱਛ ਕੇ ਜਾਂ ਕੋਈ ਉਹਦੇ ਵਿੱਚ ਕੋਈ ਕੀਮਤੀ ਸਮਾਨ ਖਰਾਬ ਹੋਣ ਵਾਲਾ ਹੋਵੇ, ਉਹ ਵੀ ਜਿਹੜਾ ਕੋਈ ਦਸ ਪੰਦਰਾਂ ਕਿਲੋਮੀਟਰ ਤੇ ਹੋਵੇ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ। ਬਾਕੀ ਜਿਹੜੀ ਟ੍ਰੈਫਿਕ ਜਿਹੜੀ ਦੂਰ ਦੀ ਸੀ, ਉਹਨਾਂ ਸਾਰਿਆਂ ਨੂੰ ਉੱਥੇ ਹੋਲਡ ਕੀਤਾ ਗਿਆ।
ਜੇਕਰ ਤੁਹਾਡਾ ਵੀ ਖਾਤਾ H D F C bank ਦੇ ਵਿੱਚ ਹੈ, ਦੱਸ ਦਿੰਦੇ ਹਾਂ ਕਿ H D F C bank ਦੇ ਵੱਲੋਂ ਇੱਕ ਨਵੀਂ ਅਪਡੇਟ ਜਿਹੜੀ ਕਿ ਜਾਰੀ ਕੀਤੀ ਗਈ ਹੈ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲਾਗੂ ਕੀਤੀ ਜਾਵੇਗੀ। ਜੇਕਰ ਤੁਸੀਂ H D F C bank ਤੇ ਇੰਪੀਰੀਆ ਗਾਹਕ ਹੋ ਜਾਂ ਫਿਰ ਇਸ ਦੇ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਮਹੱਤਵਪੂਰਨ ਖਬਰ ਹੈ। ਬੈਂਕ ਨੇ ਆਪਣੇ ਪ੍ਰੀਮੀਅਮ ਇੰਪੀਰੀਆ ਪ੍ਰੋਗਰਾਮ ਦੇ ਨਿਯਮਾਂ ਨੂੰ ਸਖਤ ਕਰ ਦਿੱਤਾ। ਇਹ ਨਵੇਂ ਨਿਯਮ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣਗੇ ਅਤੇ ਮੌਜੂਦਾ ਗਾਹਕਾਂ ਤੇ ਵੀ ਲਾਗੂ ਹੋਣਗੇ। ਬੈਂਕ ਨੇ ਟੋਟਲ ਰਿਲੇਸ਼ਨਸ਼ਿਪ ਵੈਲਿਊ ਯਾਨੀ ਕਿ ਟੀ ਆਰ ਵੀ ਦੇ ਲਈ ਇੱਕ ਨਵਾਂ ਮਿਆਰ ਨਿਰਧਾਰਿਤ ਕੀਤਾ ਹੈ। ਹੁਣ ਇੰਪੀਰੀਆ ਸਥਿਤੀ ਨੂੰ ਬਣਾਈ ਰੱਖਣ ਜਾਂ ਪ੍ਰਾਪਤ ਕਰਨ ਦੇ ਲਈ ਗਾਹਕ ਅਤੇ ਪਰਿਵਾਰਕ ਖਾਤਿਆਂ ਦਾ ਘੱਟੋ-ਘੱਟ ਇੱਕ ਕਰੋੜ ਰੁਪਏ ਦਾ ਸੰਯੁਕਤ ਟੀ ਆਰ ਵੀ ਹੋਣਾ ਚਾਹੀਦਾ ਹੈ। ਟੀ ਆਰ ਵੀ ਵਿੱਚ ਬਚਤ ਖਾਤਿਆਂ ਦੇ ਨਾਲ-ਨਾਲ ਫਿਕਸਡ ਡਿਪੋਜ਼ਿਟ, ਚਾਲੂ ਖਾਤੇ, ਨਿਵੇਸ਼ ਅਤੇ ਹੋਰ ਬੈਂਕਿੰਗ ਸੰਬੰਧ ਸ਼ਾਮਲ ਹਨ। ਜੋ ਗਾਹਕ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਬਾਅਦ ਇੰਪੀਰੀਆ ਸਟੇਟਸ ਲੈਣਗੇ ਜਾਂ ਜਿਨ੍ਹਾਂ ਦਾ ਸਟੇਟਸ ਅਪਗ੍ਰੇਡ, ਡਾਊਨਗ੍ਰੇਡ ਕੀਤਾ ਜਾਵੇਗਾ, ਇਹ ਨਿਯਮ ਪਹਿਲਾਂ ਹੀ ਉਹਨਾਂ ਗਾਹਕਾਂ ਤੇ ਲਾਗੂ ਹਨ। ਮੁਫਤ ਵਿੱਚ ਚੈੱਕ ਰੋਕਣ ਦਾ ਆਰਡਰ, ਪੁਰਾਣੀ ਸਟੇਟਮੈਂਟ ਜਾਂ ਰਿਕਾਰਡ ਪ੍ਰਾਪਤ ਕਰਨ ਦੀ ਸਹੂਲਤ, ਵਿਆਜ ਅਤੇ ਬਕਾਇਆ ਸਰਟੀਫਿਕੇਟ ਦੀ ਮੁਫਤ ਸੇਵਾ, ਪਤੇ ਦੀ ਪੁਸ਼ਟੀ ਅਤੇ ਦਸਤਖਤ ਤਸਦੀਕ ਕਿਸੇ ਵੀ ਸ਼ਾਖਾ ਤੋਂ ਬਿਨਾਂ ਕਿਸੇ ਖਰਚੇ ਦੇ ਲੈਣ ਦੇਣ ਦਾ। ਇੰਪੀਰੀਆ ਗਾਹਕਾਂ ਨੂੰ ਇਹ ਸਾਰੇ ਲਾਭ ਹੋਣਗੇ। ਪੁਰਾਣੇ ਨਿਯਮ ਵੀ ਵੈਧ ਰਹਿਣਗੇ, ਜਿਵੇਂ ਭਾਵ ਗਾਹਕ ਟੀ ਆਰ ਵੀ ਸ਼ਰਤ ਨੂੰ ਪੂਰਾ ਨਹੀਂ ਕਰਦੇ, ਉਹ ਅਜੇ ਵੀ ਇੰਪੀਰੀਆ ਪ੍ਰੋਗਰਾਮ ਵਿੱਚ ਰਹਿ ਸਕਦੇ ਹਨ, ਬਸ਼ਰਤੇ ਚਾਲੂ ਖਾਤੇ ਵਿੱਚ ਔਸਤਨ ਤਿਮਾਹੀ ਬਕਾਇਆ ਪੰਦਰਾਂ ਲੱਖ ਰੁਪਏ ਹੋਣਾ ਚਾਹੀਦਾ ਹੈ ਜਾਂ ਬਚਤ ਖਾਤੇ ਵਿੱਚ ਔਸਤਨ ਮਾਸਿਕ ਬਕਾਇਆ ਦਸ ਲੱਖ ਰੁਪਏ ਹੋਣਾ ਚਾਹੀਦਾ ਹੈ ਜਾਂ ਬਚਤ ਪਲੱਸ ਚਾਲੂ ਪਲੱਸ ਐਫ ਡੀ ਵਿੱਚ ਔਸਤਨ ਮਾਸਿਕ ਬਕਾਇਆ ਤੀਹ ਲੱਖ ਰੁਪਏ ਹੋਣਾ ਚਾਹੀਦਾ ਹੈ ਜਾਂ ਫਿਰ ਐਚ ਡੀ ਐਫ ਸੀ ਤਨਖਾਹ ਖਾਤੇ ਵਿੱਚ ਮਹੀਨਾਵਾਰ ਤਨਖਾਹ ਤਿੰਨ ਲੱਖ ਰੁਪਏ ਜਾਂ ਇਸ ਤੋਂ ਵੱਧ ਹੋਣੀ ਚਾਹੀਦੀ ਹੈ। ਤੇ ਉਧਰ ਹੀ ਏਸ਼ੀਆ ਕੱਪ ਤੋਂ ਪਹਿਲਾਂ ਇਸ ਟੀਮ ਦੇ ਵੱਲੋਂ ਜਿਹੜਾ ਕਿ ਨਵਾਂ ਐਲਾਨ ਕਰ ਦਿੱਤਾ ਗਿਆ। ਦੱਸ ਦਿੰਦੇ ਕਿ ਫੀਲਡਿੰਗ ਕੋਚ ਦਾ ਐਲਾਨ ਜਿਹੜਾ ਕਿ ਕੀਤਾ ਗਿਆ। ਸਾਰੀਆਂ ਟੀਮਾਂ ਨੇ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਦੇ ਲਈ ਆਪਣੀਆਂ ਤਿਆਰੀਆਂ ਤੇਜ਼ ਕਰ ਦਿੱਤੀਆਂ ਹਨ ਤੇ ਇਹ ਟੂਰਨਾਮੈਂਟ ਨੌਂ ਸਤੰਬਰ ਤੋਂ ਖੇਡਿਆ ਜਾਵੇਗਾ, ਜਿਸ ਦੇ ਵਿੱਚ ਕੁੱਲ ਅੱਠ ਟੀਮਾਂ ਹਿੱਸਾ ਲੈਣਗੀਆਂ। ਇਸ ਵੱਡੇ ਟੂਰਨਾਮੈਂਟ ਨੂੰ ਦੇਖਦੇ ਹੋਏ ਇੱਕ ਦੇਸ਼ ਨੇ ਆਪਣੀ ਟੀਮ ਵਿੱਚ ਵੱਡਾ ਬਦਲਾਅ ਕੀਤਾ ਹੈ ਤੇ ਇਸ ਟੀਮ ਨੇ ਇੱਕ ਨਵੇਂ ਫੀਲਡਿੰਗ ਕੋਚ ਦਾ ਐਲਾਨ ਕੀਤਾ। ਜੀ ਹਾਂ, ਇੰਨਾ ਹੀ ਨਹੀਂ, ਇੱਕ ਨਵੇਂ ਫਿਜ਼ੀਓਥੈਰੇਪਿਸਟ ਨੂੰ ਵੀ ਨਿਯੁਕਤ ਕੀਤਾ ਗਿਆ ਹੈ ਤੇ ਇਹ ਟੀਮ ਇਸ ਸਮੇਂ ਅਬੂ ਧਾਬੀ ਵਿੱਚ ਸਿਖਲਾਈ ਲੈ ਰਹੀ ਹੈ ਤੇ ਏਸ਼ੀਆ ਕੱਪ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਤਿਕੋਣੀ ਲੜੀ ਵੀ ਖੇਡਣ ਜਾ ਰਹੀ ਹੈ। ਅਫਗਾਨਿਸਤਾਨ ਕ੍ਰਿਕਟ ਬੋਰਡ ਨੇ ਏਸ਼ੀਆ ਕੱਪ ਵਰਗੇ ਵੱਡੇ ਟੂਰਨਾਮੈਂਟ ਦੇ ਲਈ ਆਪਣੀਆਂ ਤਿਆਰੀਆਂ ਨੂੰ ਮਜ਼ਬੂਤ ਕਰਨ ਦੇ ਲਈ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਬੋਰਡ ਨੇ ਆਇਰਲੈਂਡ ਦੇ ਸਾਬਕਾ ਆਲਰਾਊਂਡਰ ਜੌਨ ਮੂਨੀ ਨੂੰ ਆਪਣੀ ਰਾਸ਼ਟਰੀ ਟੀਮ ਦਾ ਨਵਾਂ ਫੀਲਡਿੰਗ ਕੋਚ ਨਿਯੁਕਤ ਕੀਤਾ ਹੈ। ਜੀ ਹਾਂ, ਇਹ ਨਿਯੁਕਤੀ ਅਜਿਹੇ ਸਮੇਂ 'ਚ ਹੋਈ ਹੈ ਜਦੋਂ ਅਫਗਾਨਿਸਤਾਨ ਯੂ ਏ ਈ ਵਿੱਚ ਹੋਣ ਵਾਲੀ ਟੀ ਟਵੰਟੀ ਤਿਕੋਣੀ ਲੜੀ ਅਤੇ ਫਿਰ ਸਤੰਬਰ ਵਿੱਚ ਸ਼ੁਰੂ ਹੋਣ ਵਾਲੇ ਪੁਰਸ਼ ਟੀ ਟਵੰਟੀ ਏਸ਼ੀਆ ਕੱਪ ਦੇ ਲਈ ਆਪਣੀ ਟੀਮ ਤਿਆਰ ਕਰ ਰਿਹਾ ਹੈ। ਅਫਗਾਨਿਸਤਾਨ ਟੀਮ ਨਾਲ ਫੀਲਡਿੰਗ ਕੋਚ ਵਜੋਂ ਜੁੜੇ ਹੋਏ ਸਨ ਜਦੋਂ ਟੀਮ ਨੇ ਭਾਰਤ ਦੇ ਵਿੱਚ ਆਪਣਾ ਟੈਸਟ ਡੈਬਿਊ ਕੀਤਾ ਸੀ। ਆਪਣੇ ਖੇਡ ਕਰੀਅਰ ਦੇ ਵਿੱਚ ਮੂਨੀ ਨੇ ਆਇਰਲੈਂਡ ਦੇ ਲਈ ਚੌਂਹਠ ਵਨਡੇ ਅਤੇ ਸਤਾਈ ਟੀ ਟਵੰਟੀ ਅੰਤਰਰਾਸ਼ਟਰੀ ਮੈਚ ਖੇਡੇ ਹਨ, ਜਿਸ ਦੇ ਵਿੱਚ ਦੋ ਹਜ਼ਾਰ ਸੱਤ, ਗਿਆਰਾਂ ਅਤੇ ਦੋ ਹਜ਼ਾਰ ਪੰਦਰਾਂ ਵਿੱਚ ਤਿੰਨ ਵਨਡੇ ਵਿਸ਼ਵ ਕੱਪ ਅਤੇ ਦੋ ਹਜ਼ਾਰ ਨੌਂ ਅਤੇ ਦੋ ਹਜ਼ਾਰ ਦਸ ਦੇ ਵਿੱਚ ਦੋ ਟੀ ਟਵੰਟੀ ਵਿਸ਼ਵ ਕੱਪ ਸ਼ਾਮਿਲ ਹਨ। ਮੂਨੀ ਕੋਲ ਕੋਚਿੰਗ ਦਾ ਵੀ ਚੰਗਾ ਤਜਰਬਾ ਹੈ ਤੇ ਉਸਨੇ ਦੋ ਹਜ਼ਾਰ ਉੱਨੀ ਵਿੱਚ ਵੈਸਟ ਇੰਡੀਜ਼ ਪੁਰਸ਼ ਟੀਮ ਨਾਲ ਕੰਮ ਕੀਤਾ ਹੈ ਅਤੇ ਇਸ ਦੇ ਇਸੇ ਸਾਲ ਜਨਵਰੀ ਤੋਂ ਆਇਰਲੈਂਡ ਮਹਿਲਾ ਟੀਮ ਨਾਲ ਅਸਥਾਈ ਕੋਚ ਵਜੋਂ ਜੁੜੇ ਹੋਏ ਸਨ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਵਿਸ਼ਵ ਵਾਰਤਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ।